ਉੱਥੇ ਸਾਡੇ ਰਿਸ਼ਤੇਦਾਰ ਨੇ, ਪੰਚਾਇਤ ਨੇ, ਮੇਰੇ ਸਹੁਰੇ ਆ ਜੀ, ਮੇਰੇ ਸਾਲੇ ਦੇ ਲੜਕੇ ਦੇ ਗੋਲੀ ਮਾਰੀ ਇੱਥੇ ਉਕਤ ਵਿਅਕਤੀ ਨੇ। ਝਗੜਾ ਕੀ ਆ ਜੀ, ਰੂੜੀਆਂ ਦਾ ਥਾਂ ਪੰਚਾਇਤ ਨੇ ਛੱਡਿਆ, ਉਕਤ ਵਿਅਕਤੀ ਨੇ ਅੱਧਾ ਥਾਂ ਅੱਗੇ ਵਲ ਲਿਆ, ਆਪਣੇ ਘਰ ਦੇ ਵਿੱਚ ਰਲਾ ਲਿਆ, ਦੂਜੇ ਅੱਧੇ ਤੇ ਕਬਜ਼ਾ ਕਰਨ ਲੱਗਾ ਸੀ ਤੇ ਉਹਨਾਂ ਨੇ ਆਖਿਆ ਵੀ ਸਾਨੂੰ ਪੰਚਾਇਤ ਨੇ ਖੱਡੇ ਦਿੱਤੇ ਆ, ਰੂੜੀਆਂ ਦਿੱਤੀਆਂ, ਅਸੀਂ ਇਹ ਮਤਲਬ ਕਿ ਰੂੜੀਆਂ ਜਿਹੜੀਆਂ ਵਾ ਇਹ ਸਾਨੂੰ ਇੱਥੇ ਸੁੱਟਣ ਦਿਓ। ਉਕਤ ਵਿਅਕਤੀਆਂ ਨੇ ਰੂੜੀ ਜਿਹੜੀ ਗਲੀ 'ਚ ਖਿਲਾਰਤੀ। ਜਦੋਂ ਮੁੰਡੇ ਰੂੜੀ ਇਕੱਠੀ ਕਰਨ ਆਏ ਆ, ਵਿਅਕਤੀ ਦੇ ਪਿਓ ਨੇ ਲਲਕਾਰਾ ਮਾਰਿਆ ਕਿ ਜਾਤੀ ਸ਼ਬਦ ਵਰਤ ਕੇ ਉਹਨੇ ਆਖਿਆ ਕਿ ਇਹਨੂੰ ਗੋਲੀ ਮਾਰ ਦੇ। ਉਕਤ ਵਿਅਕਤੀ ਸੁਮਨਦੀਪ ਸਿੰਘ ਨੇ ਆਪਣੇ ਲਾਇਸੈਂਸੀ ਰਿਵਾਲਵਰ ਨਾਲ ਬਲਜੀਤ ਸਿੰਘ ਦੀ ਲੱਤ ਵਿੱਚ 2 ਬੁਲਟ ਮਾਰੇ, ਜਦੋਂ ਕੋਈ 6 ਤੋਂ 7 ਫਾਇਰ ਕੀਤੇ, ਰਾਉਂਡ ਫਾਇਰ ਕੀਤੇ ਨੇ। ਸਰਬਜੀਤ ਸਿੰਘ ਉਹਦੇ ਪਿਓ ਦਾ ਨਾਂ, ਉਹਨੇ ਲਲਕਾਰਾ ਮਾਰਿਆ ਜੀ, ਉਹਨੇ ਗੋਲੀ ਮਾਰਨ ਨੂੰ ਕਿਹਾ ਵਾ। ਪੁਲਿਸ ਪ੍ਰਸ਼ਾਸਨ ਸਰਬਜੀਤ ਸਿੰਘ ਦੀ ਮਦਦ ਕਰਨ ਡਿਆ, ਉਹਨਾਂ ਸੁਮਨਦੀਪ ਸਿੰਘ ਤੇ FIR ਦਰਜ ਕਰਤੀ ਆ। ਚਲੋ ਧਾਰਾ ਮੈਨੂੰ ਨਹੀਂ ਪਤਾ ਜੀ, ਮੈਂ ਅਨਪੜ੍ਹ ਬੰਦਾ। ਆਂਦੇ ਆ ਕਿ ਪਹਿਲਾਂ 307 ਹੁੰਦੀ ਸੀ ਤੇ ਹੁਣ ਤੇ 109 ਹੋ ਗਈ ਆ, ਇਹ ਮੈਨੂੰ ਨਹੀਂ ਪਤਾ ਜੀ, ਇਹ ਗੌਰਮੈਂਟ ਦੇ ਕੰਮ ਆ, ਕੀ ਆ ਕੀ ਨਹੀਂ। ਬਾਕੀ ਇਹ ਆ ਕਿ ਜਿਹੜੇ ਪਰਿਵਾਰ ਦੇ ਗੋਲੀ ਵੱਜੀ ਆ, ਉਸ ਪਰਿਵਾਰ ਦੀ ਇੱਥੇ ਸੁਣਵਾਈ ਨਹੀਂ ਹੋ ਰਹੀ। ਇਹ ਨਹੀਂ ਪਤਾ ਵੀ ਸਾਨੂੰ ਕਾਹਦਾ ਦਬਾਅ ਆ, ਸਰਕਾਰ ਦਾ ਦਬਾਅ ਆ, ਇਹਦਾ ਵੀ ਨਹੀਂ ਪਤਾ, ਜਾਂ ਲక్ష్ਮੀ ਦਾ ਦਬਾਅ ਆ, ਇਹਦਾ ਵੀ ਨਹੀਂ ਪਤਾ। ਦਬਾਅ ਹੈਗਾ, ਠੀਕ ਹੈ ਜੀ। ਪੁਲਿਸ ਪ੍ਰਸ਼ਾਸਨ ਤੋਂ ਮੰਗ ਅਸੀਂ ਇਹ ਕਰਦੇ ਹਾਂ ਕਿ ਉਕਤ ਵਿਅਕਤੀ ਸੁਮਨਦੀਪ ਸਿੰਘ ਦਾ ਫਾਦਰ ਸਰਬਜੀਤ ਸਿੰਘ, ਜੋ ਕਿ ਡਿਊਟੀ ਵੀ ਕਰਦਾ, ਔਨ ਡਿਊਟੀ ਆ, ਜਦੋਂ ਕਿ ਉਹ ਇਹਨਾਂ ਨੂੰ ਜਾਤੀ ਸ਼ਬਦ ਵਰਤ ਕੇ ਇਹ ਵੀ ਕਹਿੰਦਾ ਕਿ ਜੇ ਮੇਰਾ 5-7 ਲੱਖ ਲੱਗ ਜੂ ਤੇ ਮੈਂ ਕੋਈ ਗੱਲ ਨਹੀਂ ਲਾ ਦੂੰਗਾ, ਤੁਸੀਂ ਟੈਨਸ਼ਨ ਨਾ ਲਓ, ਭਾਵੇਂ ਇੱਕ ਅੱਧੀ ਗੋਲੀ ਹੋਰ ਵੱਜੇ। ਮੰਗ ਸਾਡੀ ਇਹ ਆ ਕਿ ਉਕਤ ਵਿਅਕਤੀ ਸਰਬਜੀਤ ਸਿੰਘ ਜਿਹੜਾ ਮੁੰਡੇ ਦਾ ਪਿਓ ਤੇ FIR immediately ਦਰਜ ਕੀਤੀ ਜਾਵੇ ਅਤੇ ਉਹਨਾਂ ਦੇ ਲਾਇਸੈਂਸ ਜ਼ਬਤ ਕਰਕੇ, ਹਥਿਆਰ ਜਮ੍ਹਾਂ ਕਰਕੇ ਤੇ ਪੁਲਿਸ ਮੈਡੀਕਲ ਕਰਾ ਕੇ ਤੇ ਉਕਤ ਵਿਅਕਤੀਆਂ ਦੇ ਖਿਲਾਫ ਕਾਰਵਾਈ ਕਰਕੇ ਤੇ ਜੇਲ੍ਹ ਭੇਜਿਆ ਜਾਵੇ।
ਧਰਨਾ ਉਹਨੇ ਰਾਤੀ ਲਗਾਇਆ ਵਾ, ਕਿੰਨੇ ਟਾਈਮ ਤੱਕ ਚੱਲੇਗਾ?
ਇਹ ਅਣਮਿੱਥੇ ਤੱਕ ਚੱਲੂਗਾ ਜੀ, ਜਦ ਤੱਕ FIR ਦਰਜ ਨਹੀਂ ਹੁੰਦੀ।
ਕਿਹਾ ਵੀ ਸਾਡੇ ਮੁੰਡੇ ਦੇ ਗੋਲੀਆਂ ਮਾਰੀਆਂ ਇਹਨਾਂ ਨੇ, ਸਾਡੇ ਸਾਰੇ ਟੱਬਰ ਨੂੰ ਮਾਰਨ ਲੱਗੇ ਸੀ। ਸਾਨੂੰ ਇਨਸਾਫ ਮਿਲਣਾ ਜੀ।
ਕਿੰਨਾਂ ਵੱਲੋਂ ਗੋਲੀਆਂ ਮਾਰੀਆਂ ਗਈਆਂ ਔਰ ਕੌਣ ਵਿਅਕਤੀ ਨੇ, ਕਿੱਥੋਂ ਦੇ ਨੇ?
ਸਾਡੇ ਲਾਗੇ ਘਰ ਦੇ ਲਾਗੇ ਨਾਲ ਹੀ ਆ ਜਿਨ੍ਹਾਂ ਨੇ ਸਾਡੇ ਗੋਲੀਆਂ ਮਾਰੀਆਂ। ਅਸੀਂ ਰੂੜੀ ਤੋਂ ਆਨੇ ਵੀ ਅਸੀਂ ਪੰਚਾਇਤ ਨੂੰ ਇਕੱਠੇ ਕਰਦੇ ਹਾਂ ਤੇ ਇਹਨਾਂ ਨੇ ਸਾਡੇ ਤੇ ਪਹਿਲੋਂ ਹਮਲਾ ਬੋਲਤਾ ਇਹਨੇ ਤੇ ਗੋਲੀਆਂ ਮਾਰਦਾ ਮਾਰਦਾ ਸਾਡੇ ਮਤਲਬ ਪਹਿਲੋਂ ਸਾਡੇ ਘਰ ਨੂੰ ਮਾਰੀਆਂ ਗੋਲੀਆਂ, ਗਲੀ 'ਚ ਮਾਰੀਆਂ ਗੋਲੀਆਂ।
ਕਿੰਨਾਂ ਨੇ ਮਾਰੀਆਂ, ਕੌਣ ਨੇ ਬੰਦੇ?
ਮੁੰਡੇ ਨੇ ਮਾਰੀਆਂ, ਸਰਬਜੀਤ ਦੇ ਮੁੰਡੇ ਨੇ ਮਾਰੀਆਂ।
ਕੌਣ ਹੈ ਉਹ ਬੰਦਾ?
ਸੁਮਨਪ੍ਰੀਤ ਉਹਦਾ ਨਾਂ।
ਨਹੀਂ, ਉਹ ਬੰਦਾ ਕੌਣ ਹੈ? ਲੀਡਰਾਂ ਨਾਲ ਸੰਬੰਧ ਰੱਖਦਾ ਜਾਂ ਕਿੰਨਾ ਰੱਖਦਾ?
ਆਹ ਲੀਡਰਾਂ ਰੱਖਦੇ ਆ ਜ਼ਿਆਦਾ।
ਅੱਛਾ।
ਆਹ ਲੀਡਰਾਂ ਰੱਖਦੇ, ਆਮ ਪਾਰਟੀ ਦੇ ਵੀ ਇਹ ਪਾਰਟੀ ਕਰਕੇ ਇਹ ਕਰਦੇ ਸਾਰਾ। ਸਾਰੇ ਪਿੰਡ ਦੇ ਵਿੱਚ ਇਹਨਾਂ ਖਹਿਰ ਪਾਈ ਇਹਨਾਂ ਨੇ ਬਹੁਤ ਜ਼ਿਆਦਾ।
ਹੁਣ ਤੁਸੀਂ ਕੀ ਮੰਗ ਕਰਦੇ ਜੇ?
ਅਸੀਂ ਕਹਿੰਦੇ ਵੀ ਇਨਸਾਫ ਮਿਲਣਾ ਚਾਹੀਦਾ ਜੀ ਸਾਨੂੰ।
ਲੱਗਦਾ ਜਿਹੜਾ ਰਿਵੋਲਵਰ 2 ਨੰਬਰੀ ਸੀ ਜਾਂ 1 ਨੰਬਰੀ ਸੀ?
ਉਹ ਤੇ ਉਹ ਜਾਣਨਾ ਵੀ ਕੀ ਕਿੱਥੋਂ ਲਿਆਂਦਾ, ਕੀ ਕੀਤਾ ਇਹਨਾਂ ਨੇ। ਇਹਨਾਂ ਨੇ ਸਾਡੇ ਤੇ ਹਮਲਾ ਕੀਤਾ ਬਹੁਤ ਜ਼ਿਆਦਾ ਇਹਨਾਂ ਨੇ, ਸਾਡੇ ਸਾਰੇ ਜੀਆਂ ਜੰਤਾਂ ਨੂੰ ਮਾਰਨ ਲੱਗੇ ਸੀ।
ਠੀਕ।
ਮੁਕੱਦਮਾ ਅੰਡਰ ਇਨਵੈਸਟੀਗੇਸ਼ਨ ਹੈ।
ਜੀ।
ਜਿਹੜਾ ਮੇਨ ਦੋਸ਼ੀ ਸੀਗਾ, ਮੁੰਡਾ ਜਿਹੜਾ ਸੀਗਾ ਸੁਮਨਦੀਪ ਸਿੰਘ, ਉਹਨੂੰ ਆਪਾਂ ਅਰੈਸਟ ਕਰ ਲਿਆ।
ਜੀ।
ਠੀਕ ਹੈ ਜੀ। ਜਿਹੜੇ ਇਹ ਗੱਲ ਕਹਿ ਰਹੇ ਨੇ ਵੀ ਉਹਦੇ ਪਿਓ ਨੂੰ ਵਿੱਚ ਵਾਚਿਆ ਜਾਵੇ, ਉਹਦੀ ਅੰਡਰ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਜੀ।
ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਤੁਹਾਨੂੰ ਦੱਸ ਦਿੱਤੇ ਜਾਣਗੇ।
ਪਰਿਵਾਰ ਦਾ ਕਹਿਣਾ ਕਿ ਉਹਨਾਂ ਦਾ ਪਿਓ ਵੀ ਨਾਲ ਸੀ, ਉਹਨਾਂ ਦੇ ਵੀ ਪਰਚਾ ਹੋਇਆ।
ਚਲੋ, ਮੈਂ ਤਾਈਆਂ ਬ੍ਰਦਰ ਤੁਹਾਨੂੰ ਇਹ ਗੱਲ ਕਹਿ ਰਿਹਾ ਨਾ ਜੀ, ਉਹ ਆਪਾਂ ਇਨਵੈਸਟੀਗੇਸ਼ਨ ਦੇ ਅੰਡਰ ਹੈਗਾ। ਪੂਰੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਹਿਸਾਬ ਨਾਲ ਕਾਰਵਾਈ ਕਰ ਦਿੱਤੀ ਜਾਏਗੀ।
ਸਰ, ਜਿਹੜੀ ਰਿਵਾਲਵਰ ਨਾਲ ਗੋਲੀ ਚਲਾਈ, ਉਹ ਕਬਜ਼ੇ 'ਚ ਲਿੱਤੀ ਗਈ ਹੈ?
ਹਾਂ, ਲੈ ਲਿਆ ਜੀ, ਸਭ ਕੁਝ ਲੈ ਲਿਆ।
ਕਿ ਉਹ ਲਾਇਸੈਂਸ ਰੱਦ ਹੋਏਗਾ ਉਹਦਾ?
ਉਹ ਲਾਇਸੈਂਸ ਸੀ ਉਹਦੇ?
ਹਾਂ, ਬਿਲਕੁਲ ਜੀ, ਬਿਲਕੁਲ, ਲਿਖ ਕੇ ਵੀ ਭੇਜ ਦਿੱਤਾ।
ਨਹੀਂ, ਉਹ ਲਾਇਸੈਂਸ ਸੀ ਜਾਂ ਦੋ ਨੰਬਰੀ ਸੀ?
ਹਾਂ ਜੀ, ਲਾਇਸੈਂਸ ਜਿਹੜਾ ਉਹ ਤਾਂ ਰੱਦ ਕਰਨ ਵਾਸਤੇ
ਕਿਹਦੇ ਨਾਮ ਤੇ ਸੀ? ਪਿਓ ਦੇ ਨਾਂ
ਕਿਹਦੇ
ਭੇਜ ਦਿੱਤਾ ਜੀ।
ਸੀ, ਮੁੰਡੇ ਦੇ
ਨਾਮ ਤੇ ਸੀ ਉਹ?
ਮੁੰਡੇ ਦਾ ਆਪਾਂ ਰੱਦ ਕਰਨ ਵਾਸਤੇ ਭੇਜ ਦਿੱਤਾ
ਨਾਂ ਤੇ ਸੀ?
ਨਹੀਂ, ਕਿਹਦੇ ਨਾਂ ਤੇ ਸੀ ਉਹ?
ਲਿਖ ਕੇ। ਪਿਓ ਇਹ ਮੁੰਡੇ ਦੇ ਨਾਂ ਤੇ ਸੀ।
ਨਹੀਂ, ਤੁਸੀਂ ਹੁਣੇ ਕਹਿ ਰਹੇ ਹੋ ਪਿਓ ਦੇ ਨਾਂ ਤੇ, ਹੁਣ ਤੁਸੀਂ ਕਹਿ ਰਹੇ ਕਿ ਨਾ ਮੁੰਡੇ ਦੇ ਨਾਂ ਤੇ।
ਵਟ ਯਾਰ, ਤੁਸੀਂ ਮੈਨੂੰ ਪੁੱਛ ਰਹੇ ਹੋ, ਮੈਂ ਸਿਆਣਾ ਕਿ ਤੂੰ ਸਿਆਣਾ?
ਹਾਂਜੀ।
ਸਰ, ਤੁਸੀਂ ਦੱਸ ਰਹੇ ਹੋ, ਮੈਂ ਤੁਸੀਂ ਜੇ ਤੁਸੀਂ ਪੁੱਛ
ਡੀਐਸਪੀ ਮੈਂ ਵਾਂ ਕਿ ਤੁਸੀਂ ਹੋ?
ਬਿਲਕੁਲ ਜੀ। ਹੁਣ
ਐਸਐਚਓ ਉਹ ਨੇ ਕਿ
ਤੁਸੀਂ ਕਹਿ ਰਹੇ ਹੋ।
ਦਰਅਸਲ ਉਸ ਉਸ ਸਮੇਂ ਉਹਦਾ ਪਿਓ ਨਾਲ
ਤੁਸੀਂ ਹੋ?
ਤੁਸੀਂ ਜੇ
ਐਵੇਂ ਕੁਐਸਚਨਾਂ ਨੂੰ ਨਾ ਤੋੜ ਮਰੋੜ ਕੇ ਪੇਸ਼ ਕਰਨ ਦੀ ਕੋਸ਼ਿਸ਼ ਨਾ ਕਰੋ।
ਸੀ, ਉਸ ਤੇ ਕੋਈ ਕਾਰਵਾਈ ਕੀਤੀ ਗਈ ਜਾਂ ਨਹੀਂ ਕੀਤੀ ਗਈ?
ਸਰ, ਤੁਸੀਂ ਕਹਿ ਰਹੇ ਹੋ ਜੇ।
ਇਸ ਕਰਕੇ ਵਾਟ ਐਵਰ ਬ੍ਰਦਰ, ਮਸਲਾ ਅੰਡਰ ਇਨਵੈਸਟੀਗੇਸ਼ਨ ਹੈ, ਤੁਹਾਨੂੰ ਦੱਸ ਦਿੱਤਾ। ਜੋ ਵੀ ਤੱਥ ਆਉਣਗੇ ਸਾਹਮਣੇ, ਤੁਹਾਨੂੰ ਦੱਸ ਦਿਆਂ। Okay, thank.